ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਖਬਰ ਲੈ ਕੇ ਹਾਜ਼ਰ ਹਾਂ ਪਿੰਡ ਪੱਤੋ ਹੀਰਾ ਸਿੰਘ ਦੀ। ਭਾਈ ਵੀਰ ਸਿੰਘ ਸਮਾਜ ਸੇਵੀ ਕਲੱਬ ਰਜਿਸਟਰਡ ਪੱਤੋ ਹੀਰਾ ਸਿੰਘ, ਜੋ ਕਿ ਕਿਸਾਨਾਂ, ਮਜ਼ਦੂਰਾਂ, ਕਿਰਤੀ ਕਾਮਿਆਂ ਤੇ ਗਰੀਬਾਂ ਦੀ ਅ, ਮਰੀਜ਼ਾਂ ਦੀ ਸਹਾਇਤਾ ਕਰਨ ਦੇ ਲਈ ਅ, ਬਹੁਤ ਹੀ ਵਧੀਆ ਪਿੰਡ ਦੇ ਵਿੱਚ ਇੱਕ ਅ, ਮੁਹਿੰਮ ਚਲਾਈ ਹੈ ਉਹਨਾਂ ਨੇ, ਜੋ ਕਿ ਨਾਮੁਰਾਦ, ਬੇਇਲਾਜ, ਭਿਆਨਕ ਬਿਮਾਰੀਆਂ ਤੋਂ ਪੀੜਤ ਲੋਕ ਨੇ, ਉਹਨਾਂ ਦੇ ਇਲਾਜ ਲਈ ਤਤਪਰ ਤਿਆਰ ਰਹਿੰਦੀ ਹੈ। ਸੋ ਅੱਜ ਦੀ ਤਾਜ਼ਾ ਖਬਰ ਇਹ ਹੈ ਕਿ ਪਿੰਡ ਪੱਤੋ ਹੀਰਾ ਸਿੰਘ ਤੋਂ ਜਸਵਿੰਦਰ ਕੌਰ, ਵਾਈਫ ਆਫ ਨਿਰਮਲ ਸਿੰਘ ਜੀ, ਜੋ ਕਿ ਗੁਰਦਿਆਂ ਦੀ ਬਿਮਾਰੀ ਦੇ ਨਾਲ ਪੀੜਤ ਸਨ। ਸੋ ਸਮੁੱਚੀ ਟੀਮ ਭਾਈ ਵੀਰ ਸਿੰਘ ਜੀ ਕਲੱਬ ਪੱਤੋ ਹੀਰਾ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀ। ਸਮੁੱਚੀ ਟੀਮ ਵੱਲੋਂ ਬੀਬੀ ਜਸਵਿੰਦਰ ਕੌਰ ਜੀ ਨੂੰ ਮੁੱਢਲੀ ਸਹਾਇਤਾ ਦੇ ਕੇ ਬਠਿੰਡਾ ਵਿਖੇ ਹਸਪੀਟਲ ਲਈ ਆਪਣੇ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਇਸ ਤੋਂ ਬਾਅਦ ਭਾਈ ਵੀਰ ਸਿੰਘ ਕਲੱਬ ਪੱਤੋ ਹੀਰਾ ਸਿੰਘ ਦੇ ਸਮੂਹ ਮੈਂਬਰ ਸਾਹਿਬਾਨਾਂ ਨੇ ਪਿੰਡ ਪੱਤੋ ਹੀਰਾ ਸਿੰਘ ਦੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਤੇ ਐਨ ਆਰ ਆਈ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਪੰਜ ਹਜ਼ਾਰ ਰੁਪਈਆ ਹੋਰ ਇੱਕ ਸਹਾਇਤਾ ਦੇ ਕੇ ਆਪਣੀ ਸਮੁੱਚੀ ਟੀਮ ਆ ਜਿਹੜੀ ਅ, ਬਠਿੰਡਾ ਵਿਖੇ ਹਸਪੀਟਲ ਨੂੰ ਰਵਾਨਾ ਕਰੀ, ਜੋ ਕਿ ਜਸਵਿੰਦਰ ਕੌਰ ਦਾ ਜਿਹੜਾ ਟਰੀਟਮੈਂਟ ਆ, ਇਲਾਜ ਆ, ਜਿਹੜਾ ਮੁੱਢਲਾ ਇਲਾਜ ਆ ਜਿਹੜਾ ਅ, ਸਹੀ ਢੰਗ ਦੇ ਤਰੀਕੇ ਨਾਲ ਸ਼ੁਰੂ ਹੋ ਸਕੇ। ਸੋ ਇਹ ਸਮਾਜ ਸੇਵੀ ਕਲੱਬ ਪਿੰਡ ਪੱਤੋ ਹੀਰਾ ਸਿੰਘ ਤੋਂ ਜੋ ਭਾਈ ਵੀਰ ਸਿੰਘ ਸਮਾਜ ਸੇਵੀ ਕਲੱਬ ਹੈ, ਪਿੰਡ ਪੱਤੋ ਹੀਰਾ ਸਿੰਘ ਦੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਤੇ ਐਨ ਆਰ ਆਈ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ, ਜੋ ਕਿ ਸ਼ਲਾਘਾਯੋਗ ਕਦਮ ਹੈ। ਸੋ ਮੈਂ ਫਿਕਰਮੰਦ ਮੀਡੀਆ ਵੱਲੋਂ ਸੋ ਪ੍ਰਮਾਤਮਾ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਜੋ ਕਿ ਜਸਵਿੰਦਰ ਕੌਰ ਗੁਰਦਿਆਂ ਦੀ ਬਿਮਾਰੀ ਤੋਂ ਪੀੜਤ ਬਠਿੰਡਾ ਵਿਖੇ ਭਾਈ ਵੀਰ ਸਿੰਘ ਕਲੱਬ ਜੀ ਸਮਾਜ ਸੇਵੀ ਕਲੱਬ ਨੇ ਜੋ ਕਿ ਦਾਖਲ ਕਰਾਇਆ, ਉਹਨਾਂ ਦਾ ਟਰੀਟਮੈਂਟ ਲਈ ਉਹਨਾਂ ਨੂੰ ਬਠਿੰਡਾ ਵਿਖੇ ਦਾਖਲ ਕਰਵਾਇਆ। ਸੋ ਉਹ ਭੈਣ ਆਪਣੇ ਇਲਾਜ ਕਰਾ ਕੇ ਆਪਣੇ ਬੱਚਿਆਂ ਦੇ ਵਿੱਚ ਸਹੀ ਸਲਾਮਤ ਪਹੁੰਚੇ ਤੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਿੱਤੀ ਹੋਈ ਸੇਵਾ ਜਿਹੜੀ ਇਹਨਾਂ ਸਮਾਜ ਸੇਵੀਆਂ ਦੀ ਸਫਲ ਹੋਵੇ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੇ ਭੈਣ ਭਰਾਵਾਂ ਨੂੰ, ਸਾਡਾ ਪਿੰਡ ਪੱਤੋ ਹੀਰਾ ਸਿੰਘ ਬੜਾ ਇਤਿਹਾਸਕ ਪਿੰਡ ਆ, ਨਗਰ ਪੁੰਨਦਾਨੀਆਂ ਦਾ ਪਿੰਡ ਮੰਨਿਆ ਗਿਆ ਹੈ। ਅੱਜ ਅਸੀਂ ਪ੍ਰੀਤ ਨਗਰ ਦੇ ਵਿੱਚ ਸਾਡੀ ਸਮੁੱਚੀ ਕਲੱਬ ਧੰਨ ਧੰਨ ਬਾਬਾ ਭਾਈ ਵੀਰ ਸਿੰਘ, ਮੌਜੂਦਾ ਪ੍ਰਧਾਨ ਡਾਕਟਰ ਕੁਲਵੰਤ ਸਿੰਘ ਜੀ ਗਰੇਵਾਲ ਸਾਹਿਬ ਅਤੇ ਸਮੁੱਚੇ ਸਾਡੇ ਨਗਰ ਦੇ ਸੂਝਵਾਨ ਅਤੇ ਵਿਦਵਾਨ ਸੱਜਣ ਬੇਲੀ ਅਤੇ ਬੇਨਤੀ ਸਾਡੀ ਇਹ ਹੈ ਕਿ ਨਿਮਰਤਾ ਸਹਿਤ ਕਿ ਬਾਈ ਨਿਰਮਲ ਸਿੰਘ ਜੀ ਨਿੰਮਾ ਬਾਈ ਡਰਾਈਵਰ, ਜਿਨ ਜੋ ਕਿ ਮਧੇ ਬਸਤੀ ਦੇ ਵਿੱਚ ਜਿਨ੍ਹਾਂ ਦਾ ਘਰ ਹੈ, ਉਹਨਾਂ ਦੀ ਧਰਮ ਪਤਨੀ ਭੈਣ ਗੁਰਦਿਆਂ ਦੀ ਬਿਮਾਰੀ ਤੋਂ ਬਹੁਤ ਜ਼ਿਆਦਾ ਪੀੜਤ ਆ ਤੇ ਸਾਰੇ ਗੁਰਦੇ ਮਤਲਬ ਬਾਨਵੇਂ ਪਰਸੈਂਟ ਬਿਮਾਰ ਨੇ, ਅੰਦਰੋਂ ਗੁਰਦੇ ਖਰਾਬ ਨੇ ਅਤੇ ਮੂੰਹ ਸਾਰਾ ਪੱਕਿਆ ਗਿਆ ਹੋਇਆ ਹੈ ਅਤੇ ਬੋਲਣ ਦੀ ਸਥਿਤੀ ਵੀ ਜ਼ਿਆਦਾ ਨਹੀਂ ਹੈਗੀ। ਅਤੇ ਸਮੁੱਚੇ ਭੈਣ ਭਰਾਵਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਭੈਣ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਕਿ ਅਸੀਂ ਸਹੀ ਡਾਕਟਰਾਂ ਦੀ ਸਲਾਹ ਲੈ ਕੇ ਠੀਕ ਥਾਂ ਤੇ ਅਸੀਂ ਅਸੀਂ ਭੈਣ ਨੂੰ ਦਾਖਲ ਕਰਾਈਏ ਅਤੇ ਭੈਣ ਦਾ ਇਲਾਜ ਕਰਾ ਸਕੀਏ। ਹੁਣ ਅਸੀਂ ਧੰਨ ਧੰਨ ਬਾਬਾ ਭਾਈ ਵੀਰ ਸਿੰਘ ਕਲੱਬ ਵੱਲੋਂ, ਪ੍ਰਧਾਨ ਸਾਹਿਬ ਅਤੇ ਸਮੁੱਚੀ ਕਲੱਬ ਦੇ ਮੈਂਬਰਾਂ ਵੱਲੋਂ ਇਸ ਟਾਈਮ ਮਦਦ, ਮਾਮੂਲੀ ਮਦਦ ਦੇ ਕੇ ਇੱਥੋਂ ਭੈਣ ਨੂੰ ਹਸਪਤਾਲ ਦੇ ਲਈ ਅਸੀਂ ਆਪਣੇ ਰਵਾਨਾ ਕਰ ਰਹੇ ਹਾਂ ਜੀ। ਤੇ ਅਸੀਂ ਸਾਰੇ ਨਗਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਸਮੁੱਚੇ ਨਗਰ ਨੂੰ, ਨਗਰ ਪੰਚਾਇਤ ਨੂੰ, ਸਮੁੱਚੇ ਪੋਲੀਟੀਕਲ ਬੰਦਿਆਂ ਨੂੰ, ਸਮੁੱਚੇ ਕਲੱਬਾਂ ਨੂੰ ਕਿ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਕਿ ਭੈਣ ਆਪਣੇ ਬੱਚੇ ਬਹੁਤ ਛੋਟੇ ਛੋਟੇ ਆ, ਤਿੰਨ ਬੱਚੇ ਆ, ਇੱਕ ਭੈਣ ਧੀ ਆ, ਤੇ ਉਹਨਾਂ ਤੋਂ ਵੀ ਬੱਚਿਆਂ ਦਾ ਬਹੁਤ ਔਖਾ ਮਾਂ ਤੋਂ ਬਿਨਾਂ, ਤੇ ਬਾਈ ਲੋੜ ਲੋੜਵੰਦ ਨੇ। ਅਤੇ ਸਾਰੇ ਭੈਣ ਭਰਾਵਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਜੀ ਕਿ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਕਿ ਅਸੀਂ ਸਹੀ ਇਲਾਜ ਕਰਾ ਕੇ ਭੈਣ ਨੂੰ ਤੰਦਰੁਸਤ ਕਰਕੇ ਪਰਿਵਾਰ ਦੇ ਵਿੱਚ ਫਿਰ ਉਸੇ ਤਰ੍ਹਾਂ ਲੈ ਕੇ ਆਈਏ ਜੀ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਬੇਨਤੀ ਇੱਕ ਛੋਟੀ ਜਿਹੀ ਰਹਿ ਗਈ ਹੋਰ, ਮਾਫ ਕਰਨਾ, ਜੇਕਰ ਕਿਸੇ ਨੇ ਵੀ ਸੰਪਰਕ ਕਰਨਾ ਹੋਵੇ ਪਰਿਵਾਰ ਦੇ ਨਾਲ, ਬਾਈ ਬੱਬੂ ਸਿੰਘ ਜੀ ਖਾਲਸਾ ਜਾਂ ਸਾਡੀ ਸਮੁੱਚੀ ਕਲੱਬ ਧੰਨ ਧੰਨ ਬਾਬਾ ਭਾਈ ਵੀਰ ਸਿੰਘ ਉਹਨਾਂ ਦੇ ਪ੍ਰਧਾਨ ਸਾਹਿਬ ਜਾਂ ਸਾਡੇ ਹਿਤਕਾਰੀ ਮੈਡੀਕਲ ਸਟੋਰ ਅੰਕਲ ਦੇ ਨਾਲ ਸੰਪਰਕ ਕਰ ਸਕਦੇ ਆ। ਬਾਈ ਬੱਬੂ ਸਿੰਘ ਜੀ ਖਾਲਸਾ, ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੱਸ ਰਹੇ ਆ ਜੀ।
ਤੁਸੀਂ ਬੋਲੋ।
ਮੋਬਾਈਲ ਨੰਬਰ ਬੋਲੋ ਜੀ।
ਛਿਹੱਤਰ ਅੱਠ ਉੱਨੀ ਇਕਵੰਜਾ ਇੱਕ ਸੌ ਪੰਜਾਹ।
ਹਾਂ,
ਦੁਬਾਰੇ ਫੇਰ ਬੋਲਦੇ ਹਾਂ ਜੀ, ਛਿਹੱਤਰ ਅੱਠ ਉੱਨੀ ਇਕਵੰਜਾ ਇੱਕ ਸੌ ਪੰਜਾਹ।
ਜਾਂ ਦਾਸ ਨਾਲ ਜਾਂ ਬਾਈ ਪ੍ਰਧਾਨ ਸਾਹਿਬ ਨਾਲ ਵੀ ਸੰਪਰਕ ਕਰ ਸਕਦੇ ਹੋ, ਸਤਾਨਵੇਂ ਪੰਜ ਸੌ ਪੰਜ ਸੌ ਛੇ ਟ੍ਰਿਪਲ ਜ਼ੀਰੋ ਅਠੱਤੀ। ਜੇਕਰ ਕੋਈ ਵੀ ਮਾਮੂਲੀ ਮਦਦ ਹੋਊਗੀ, ਉਹ ਗਰੁੱਪਾਂ ਦੇ ਵਿੱਚ ਉਸੇ ਤਰ੍ਹਾਂ ਕੱਲੀ ਕੱਲੀ ਚੀਜ਼ ਦਾ ਵੇਰਵਾ ਅੱਗੇ ਵਾਂਗੂ ਦਿੱਤਾ ਜਾਊਗਾ ਜੀ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਨਿਰਮਲ ਸਿੰਘ ਜੀ ਨਿੰਮਾ ਡਰਾਈਵਰ, ਮਧੇ ਬਸਤੀ ਪ੍ਰੀਤ ਨਗਰ, ਉਹਨਾਂ ਦੀ ਘਰ ਵਾਲੀ ਜੋ ਖਾਸੀ ਬਿਮਾਰ ਆ, ਉਹਦੇ ਉਹਦੇ ਆਪਣੇ ਇਲਾਜ ਦੇ ਲਈ ਧੰਨ ਧੰਨ ਬਾਬਾ ਭਾਈ ਵੀਰ ਸਿੰਘ ਜੀ ਕਲੱਬ ਪ੍ਰਧਾਨ ਸਾਹਿਬ ਅਤੇ ਸਾਡੇ ਖਜ਼ਾਨਚੀ ਅੰਕਲ ਵੱਲੋਂ, ਸਾਰਿਆਂ ਵੱਲੋਂ, ਕਮੇਟੀ ਵਜੋਂ ਵੱਲੋਂ, ਕਲੱਬ ਵੱਲੋਂ ਪੰਜ ਹਜ਼ਾਰ ਰੁਪਏ ਦਾ ਦਾਨ ਅਸੀਂ ਮੇਜਰ ਸਿੰਘ ਬਾਈ ਮੈਂਬਰ ਅਤੇ ਬਾਈ ਬੱਬੂ ਸਿੰਘ ਜੀ ਖਾਲਸਾ ਨੂੰ ਦੇ ਰਹੇ ਹਾਂ ਅਤੇ ਸਮੁੱਚੇ ਨਗਰ ਨੂੰ ਬੇਨਤੀ ਕਰਨੀ ਚਾਹੁੰਦੇ ਕਿ ਉਸ ਭੈਣ ਦੀ ਮਦਦ ਕੀਤੀ ਜਾਵੇ ਅਤੇ ਅਸੀਂ ਰਿਪੋਰਟਾਂ ਵੀ ਗਰੁੱਪ ਦੇ ਵਿੱਚ ਸੈਂਡ ਕਰ ਰਹੇ ਹਾਂ ਜੀ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।